ਗੁਰਦੇਵ ਤੇ ਅਤੇ ਹੋਰ ਕਈ ਪੁਲਿਸ ਅਧਿਕਾਰੀ ਜਿਹੜਾ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਰਹੇ ਨੇ। ਲੋਕਾਂ ਨੂੰ, ਜਿਹੜੇ ਨਿਹੰਗ ਸਿੱਖ ਜਥੇਬੰਦੀਆਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ ਹੈ। ACP Gurdev ਨੇ ਜਿਹੜਾ ਖੁਦ ਮੋਰਚਾ ਜਿਹੜਾ ਸਾਂਭਿਆ ਨੇ ਇਸ ਜਗ੍ਹਾ ਤੇ, ਤੇ ਪੁਲਿਸ ਅਧਿਕਾਰੀ ਜਿਹੜੇ ਨਿਹੰਗ ਸਿੱਖ ਜਥੇਬੰਦੀਆਂ ਨੂੰ ਤੇ ਆਮ ਲੋਕਾਂ ਨੂੰ ਜਿਹੜਾ ਗ੍ਰਿਫਤਾਰੀਆਂ ਲੈ ਰਹੇ। ਬਾਬਾ ਜੀ, ਕੀ ਕਹਿਣਾ ਚਾਹੋਗੇ? ਗ੍ਰਿਫਤਾਰ ਕਰ ਲਿਆ ਪੁਲਿਸ ਨੇ।
ਬਹੁਤ ਗਲਤ ਕਰ ਰਹੇ ਆ ਜੀ, ਬਹੁਤ ਗਲਤ, ਬਹੁਤ ਜ਼ਿਆਦਾ ਗਲਤ।
ਦੇਖ ਸਕਦੇ ਹੋ ਪੁਲਿਸ ਇਹ ਜਿਹੜੇ ਪ੍ਰਦਰਸ਼ਨਕਾਰੀ ਉਹਨਾਂ ਨਾਲ ਵੀ ਨਹੀਂ ਗੱਲਬਾਤ ਕਰਨ ਦੇ ਰਹੀ ਤੇ
ਮਾਹੌਲ ਤੁਸੀਂ ਪੂਰਾ ਤਣਾਅਪੂਰਨ ਹੋਇਆ ਮਾਹੌਲ ਹੈ ਲੁਧਿਆਣਾ ਦੇ ਵੇਰਕਾ ਮਿਲ ਸਾਹਮਣੇ
ਤੇ ਜਿਹੜਾ
ਅੱਜ ਪੱਤਰਕਾਰ ਵੀ ਚੱਕ ਲਿਆ, ਇੱਕ ਪੱਤਰਕਾਰ ਵੀ ਨਾਲ ਚੱਕ
ਲਾਈਵ ਤਸਵੀਰਾਂ,
ਤੇ ਜਿਹੜੇ ਆ ਪੁਲਿਸ ਜਿਹੜਾ ਧੱਕੇਸ਼ਾਹੀ ਤੇ ਉਤਰ ਆਈ ਹੈ ਹੁਣ ਤੇ ਪੱਤਰਕਾਰਾਂ ਨੂੰ ਫੜ ਫੜ ਹੁਣ ਜਿਹੜਾ ਗੱਡੀ 'ਚ ਬਿਠਾਣਾ ਚਾਲੂ ਕਰ ਦਿੱਤਾ ਕਿ ਕਵਰੇਜ ਨਾ ਕਰ ਪਾਣ ਜਿਹੜਾ ਹੈ। ਤੇ ਪੁਲਿਸ ਨੇ ਜਿਹੜਾ ਹੈ
ਬਕਾਇਦਾ
ਉਤਰੀ ਹੋਈ ਹੈ, ਪੱਤਰਕਾਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਹੈ। ਤੇ ਇਸ ਵੀ ਸਾਹਿਬ, ਪੱਤਰਕਾਰਾਂ ਨੂੰ ਹੁਣ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਕਿਹੜੇ ਪੱਤਰਕਾਰ
ਸਰ, ਅੰਦਰ ਬਿਠਾਇਆ ਗਿਆ ਇਧਰ। ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ACP Gurdev Sharma ਦੇ ਵੱਲੋਂ ਹੱਥ ਮਾਰੇ ਜਾ ਰਹੇ ਨੇ ਮਾਈਕਾਂ ਦੇ ਉੱਤੇ।
ਸਿੱਧੀਆਂ ਤਸਵੀਰਾਂ ਤੁਸੀਂ
ਤੇ ਤਸਵੀਰਾਂ ਦੇਖ ਸਕਦੇ ਹੋ।
ਲੋਕਲ ਆ ਸ਼ਾਂਤੀ ਨੂੰ, ਸ਼ਾਂਤੀ ਆ। ਹਾਂਜੀ, ਬਿਲਕੁਲ ਸ਼ਾਂਤੀ ਹੈ ਜੀ, ਸ਼ਾਂਤੀ।
ਅਸੀਂ ਤੁਹਾਨੂੰ ਥੋੜੀ ਕੋਈ ਕਹਿ ਰਹੇ ਹੀ ਯਾਰ।
ਬਾਬਾ ਜੀ,
ਜਮਾ ਧੱਕਾ ਹੋ ਰਿਹਾ, ਜਮਾ ਧੱਕਾ। ਖੁੱਲ ਕੇ ਬੋਲੋ
ਬਾਬਾ ਜੀ, ਖੁੱਲ ਕੇ ਬੋਲੋ
ਦੇਖਦੇ ਮੈਂ ਭੈਣ ਕਹਿ ਰਿਹਾ ਮੈਂ
ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਨਿਹੰਗ ਸਿੱਖ ਜਥੇਬੰਦੀਆਂ ਨੂੰ ਹਿਰਾਸਤ 'ਚ ਲਿੱਤਾ ਜਾ ਰਿਹਾ ਤੇ ਜਿਹੜਾ ਪੁਲਿਸ ਕਈ ਪੱਤਰਕਾਰਾਂ ਨੂੰ ਵੀ ਡਿਟੇਨ ਕਰਕੇ ਲੈ ਕੇ ਜਾ ਰਹੀ ਹੈ ਇੱਥੋਂ। ਤੇ ਜਦੋਂ ਇਸ ਬਾਰੇ ਤੇ ਜਿਹੜੇ ਆ ਪੁਲਿਸ ਨੂੰ ਜਦੋਂ ਇਸ ਬਾਰੇ ਪੁੱਛਿਆ ਗਿਆ ਤੇ ACP Gurdev ਨੇ ਮਾਈਕ ਨੂੰ ਹੱਥ ਮਾਰ ਦਿੱਤਾ ਤੇ ਉਹਨਾਂ ਨੇ ਬੋਲਣ ਤੋਂ ਜਿਹੜਾ ਹੈ ਮਨਾ ਕਰ ਦਿੱਤਾ ਗਿਆ। ਤੇ ਤਸਵੀਰਾਂ ਦੇਖ ਸਕਦੇ ਹੋ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਿਹੰਗ ਜਥੇਬੰਦੀਆਂ ਨਾਲ ਖਿੱਚਾ ਧੂ ਕਰ ਰਹੀ ਹੈ ਪੁਲਿਸ। ਤੇ ਤਸਵੀਰਾਂ ਦੇਖੋ ਤੇ ਜਿਹੜਾ ਪੁਲਿਸ
ਉਹ ਆਪਣੇ ਵੱਲੋਂ ਵਿਰੋਧ ਜਤਾ ਰਹੇ ਨੇ ਤੇ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਉਹਨਾਂ ਨੂੰ ਧੱਕੇ ਮੁੱਕੇ ਦੇ ਨਾਲ
ਪੁਲਿਸ ਜਿਹੜੀ ਜ਼ੋਰ ਅਜਮਾਇਸ਼ ਕਰਦੀ ਨਜ਼ਰ ਆ ਰਹੀ ਹੈ ਤੇ ਜਿਹੜਾ ਨਿਹੰਗ ਜਥੇਬੰਦੀਆਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ। ਲਗਾਤਾਰ ਵੇਰਕਾ ਮਿਲਕ ਪਲਾਂਟ ਤੇ ਜਿਹੜਾ ਲੋਕਾਂ ਦਾ ਇਕੱਠ ਨਜ਼ਰ ਆ ਰਿਹਾ ਸੀਗਾ ਤੇ ਹੁਣ ਜਿਹੜਾ ਪੁਲਿਸ ਤੇ ਨਿਹੰਗ ਸਿੱਖ ਜਥੇਬੰਦੀਆਂ ਉਹਨਾਂ ਦੇ ਜਿਹੜੇ ਵਿੱਚ ਤਕਰਾਰ ਹੋਈ ਹੈ ਤੇ
ਪਾਸੇ ਮੀਡੀਆ ਵੀ ਨਹੀਂ ਜਿਹੜਾ ਜਾਣ ਦਿੱਤਾ ਜਾ ਰਿਹਾ
ਤੇ ਮੀਡੀਆ ਨੂੰ ਜਿਹੜਾ ਰੋਕਿਆ ਗਿਆ,
ਜਾਣ ਦਿੱਤਾ ਜਾ ਰਿਹਾ। ਅਸਲ ਦੇ ਵਿੱਚ ਚੱਲ ਕੀ ਰਿਹਾ?
ਧੱਕਾ ਮੁੱਕੀ ਦੀ ਤਸਵੀਰ, ਧੱਕਾ ਮੁੱਕੀ ਜਿਹੜੀ ਆਪਸ ਦੇ ਵਿੱਚ
ਭਾਈ
ਖਾਲਸਾ ਜੀ, ਹੋਇਆ ਕੀ ਅਸਲ 'ਚ?
ਮਾਹੌਲ
ਤੇ ਨਿਹੰਗ ਸਿੱਖ ਜਥੇਬੰਦੀਆਂ ਦਾ ਮਾਹੌਲ
ਜਿੱਥੇ ਕਿ ਪ੍ਰਦੀਪ ਸਿੰਘ ਨਾਂ ਦਾ ਨੌਜਵਾਨ ਸੀ ਗ੍ਰਿਫਤਾਰ।
ਪਰੇ ਹਟ ਯਾਰ।
ਅਸੀਂ ਕੁਝ ਨਹੀਂ ਹੈਗੇ, ਹੱਕ ਮੰਗਦੇ ਵੀ ਪਾਣੀ ਪੀਂਦੇ ਆ, ਇਹ ਵੀ ਪੰਜਾਬ ਦੇ ਜਵਾਨ ਨੇ, ਇਹ ਬਿੱਗੀਆਂ ਜ਼ਮੀਨਾਂ ਵਾਲੇ ਨੇ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ
ਆਏ ਹੋਏ ਆ।
ਲੈ ਜਾ ਰਿਹਾ, ਧੱਕਾ ਕੀਤਾ ਜਾ ਰਿਹਾ ਵਾ।
ਇਹ ਬਿਲਕੁਲ ਧੱਕਾ ਕਰ ਰਹੇ ਨੇ।
ਹਾਂਜੀ।
ਬਾਬਾ ਜੀ, ਕਿੰਨੇ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ?
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਭੜਕੀਆਂ ਨੇ ਤੇ ਜਿਹੜਾ ਪੁਲਿਸ ਅਧਿਕਾਰੀ ਜਿਹੜੇ ਆ ਜਿਹੜੇ ਸਰ ਨਿਹੰਗ ਸਿੰਘ ਜਥੇਬੰਦੀਆਂ ਦਾ ਜਿਹੜਾ ਹੋਇਆ ਸੀਗਾ ਤੇ ਕਹਿੰਦੇ ਤੁਹਾਡੇ ਵੀ ਸੱਟ ਲੱਗੀ ਹੈ ਥੋੜੀ ਬਹੁਤ।
ਉਹ ਨਹੀਂ, ਬਸ ਮਾੜਾ ਧੱਕਾ ਮੁੱਕੀ ਚ ਹੋ ਗਿਆ।
ਸਰ
ਕਿੰਨੇ ਨਾਲ ਧੱਕਾ ਮੁੱਕੀ ਹੋਈ ਸਰ ਤੁਹਾਡੀ? ਕੋਈ ਨਹੀਂ ਬਸ। ਹਾਂਜੀ ਸਰ।
ਉਹ ਕਹਿੰਦੇ ਸਾਡੇ ਪੱਗਾਂ ਨੂੰ ਹੱਥ ਪਾਇਆ ਵਾ, ਦੱਸ ਦਿਓ ਥੋੜਾ, ਤੁਹਾਡੇ ਬਲੱਡ ਨਿਕਲ ਰਿਹਾ।
ਉਹ ਬਸ ਇਕੱਠੇ ਹੋ ਕੇ ਆ ਗਏ ਯਾਰ, ਧੱਕਾ ਮੁੱਕੀ ਕਰ ਰਹੇ ਸੀਗੇ।
ਅੱਛਾ।
ਠੀਕ ਹੈ, ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਫਿਰ ਜ਼ਿਆਦਾ ਐਗਰੈਸਿਵ ਹੋ ਗਏ ਉਹ।
ਅੱਛਾ।
ਕੜਾ ਵਗੈਰਾ ਵੱਜਿਆ?
ਪਤਾ ਨਹੀਂ ਕਿਹਦਾ ਕੁਝ ਲੱਗ ਗਿਆ ਯਾਰ।
ਕੋਈ ਸ਼ਾਰਪ ਚੀਜ਼ ਲੱਗ ਗਈ ਹੈ। ਤੇ ਦੇਖ ਸਕਦੇ ਹੋ CIA 3 ਦੇ ਜਿਹੜੇ ਇੰਚਾਰਜ ਨੇ ਨਵਦੀਪ ਸਿੰਘ, ਉਹਨਾਂ ਦੇ ਜਿਹੜੀ ਸੱਟ ਲੱਗੀ ਹੈ ਤੇ ਜਦੋਂ ਨਿਹੰਗ ਸਿੱਖ ਜਥੇਬੰਦੀਆਂ ਨੂੰ ਹਿਰਾਸਤ 'ਚ ਲਿੱਤਾ ਜਾ ਰਿਹਾ ਸੀਗਾ ਤੇ ਜਿਹੜਾ ਨਵਦੀਪ ਸਿੰਘ ਨੂੰ ਜਦੋਂ ਉਹਨਾਂ ਨੂੰ ਹਿਰਾਸਤ 'ਚ ਲੈ ਰਹੇ ਸੀ CIA 3 ਦੇ ਜਿਹੜੇ ਇੰਚਾਰਜ ਨੇ ਤੇ ਉਹਨਾਂ ਦੇ ਜਿਹੜੀ ਸੱਟ ਲੱਗ ਗਈ ਏ ਤੇ ਕਿਤੇ ਨਾ ਕਿਤੇ ਤੇ ਇਹ ਫਸਟ ਏਡ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ CIA 3 ਦੇ ਜਿਹੜੇ ਇੰਚਾਰਜ ਆ, ਉਹਨਾਂ ਦੇ ਜਿਹੜੀ ਸੱਟ ਲੱਗੀ ਹੈ ਤੇ ਨਿਹੰਗ ਸਿੱਖ ਜਥੇਬੰਦੀਆਂ ਭੜਕ ਗਈਆਂ ਨੇ। ਹੁਣ ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਭੜਕੀਆਂ ਹੋਈਆਂ ਨੇ ਤੇ ਦੇਖ ਸਕਦੇ ਹੋ ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਭੜਕ ਗਈਆਂ ਨੇ। ਤੇ ਜਿਹੜੀ ਨਿਹੰਗ ਸਿੱਖ ਜਥੇਬੰਦੀਆਂ ਨੇ ਤੇ ਲਗਾਤਾਰ ਜਿਹੜੀਆਂ
ਵਾਲੇ ਨੇ ਉਹ ਕਹਿ ਰਹੇ ਨੇ ਜੇਕਰ ਬੰਨ ਲਾਉਣ ਇੱਥੇ ਕੋਈ ਪਹੁੰਚਿਆ ਤਾਂ 1 ਲੱਖ ਜਿਹੜੇ ਨੇ ਮਜ਼ਦੂਰ ਨੇ ਉੱਥੇ ਉਹ ਸਾਹਮਣਾ ਕਰਨਾ ਉਹਨਾਂ ਦਾ।
ਬਿਲਕੁਲ ਜੀ, ਬਿਲਕੁਲ। ਸਾਨੂੰ ਵੰਗਾਰ ਪਾਈ ਹੈ ਪੰਜਾਬੀਆਂ ਨੂੰ ਵੀ ਜੇ ਤੁਸੀਂ ਆਓਗੇ, ਸਾਡਾ 1 ਲੱਖ ਪ੍ਰਵਾਸੀ ਤਿਆਰ ਬੈਠਾ ਹੈ। ਉਹ ਗੁਰੂ ਗੋਬਿੰਦ ਸਿੰਘ ਦੇ ਵਾਰਸੋ, ਓਏ ਹਰੀ ਸਿੰਘ ਨਲੂਏ ਦੇ ਵਾਰਸੋ, ਓਏ ਮਹਾਰਾਜਾ ਰਣਜੀਤ ਸਿੰਘ ਦੇ ਵਾਰਸੋ, ਉਹ ਤੁਸੀਂ ਕਿੱਥੇ ਮਰ ਗਏ ਓਏ ਪੰਜਾਬੀਓ? ਉਹ ਤੁਹਾਨੂੰ ਵੰਗਾਰ ਪਾਤੀ ਓਏ। ਉਹ ਤੁਹਾਨੂੰ ਜਿਹੜੇ ਤੁਹਾਡੇ ਮੰਗਤੇ ਸੀ, ਸਾਡੇ ਝੋਨਾ ਲਾਉਣ ਆਉਂਦੇ ਸੀ, ਉਹ ਸਾਡੇ ਅੱਜ ਮਾਲਕ ਬਣ ਕੇ ਬੈਠ ਗਏ, ਉਹ ਸਾਡਾ ਪਾਣੀ ਮਾਰ ਦਿੱਤਾ। ਤੁਸੀਂ ਦੇਖ ਸਕਦੇ ਹੋ ਇੱਥੇ ਪੱਤਰਕਾਰਾਂ ਨਾਲ ਵੀ ਧੱਕੇ ਹੋ ਰਹੇ ਨੇ। ਕਿਸ ਤਰ੍ਹਾਂ ਪੁਲਿਸ, ਡੈਮੋਕ੍ਰੇਸੀ ਆ ਹੁੰਦੀ ਹੈ ਡੈਮੋਕ੍ਰੇਸੀ, ਕਿਸ ਤਰ੍ਹਾਂ ਕੱਲੇ ਕੱਲੇ ਸਿੰਘ ਨੂੰ ਧੂਹ ਧੂਹ ਕੇ ਲੈ ਕੇ ਜਾਇਆ ਜਾ ਰਿਹਾ ਹੈ।
ਹੁਣ ਤੁਸੀਂ ਬੰਨ ਲਾਉਣ ਜਾਓਗੇ?
ਦੇਖੋ ਜੀ, ਜੋ ਸਾਡੇ ਆਗੂਆਂ ਦੀ ਕਾਲ ਹੋਊ ਅਸੀਂ ਉਸ ਤਰ੍ਹਾਂ ਕਰਾਂਗੇ, ਪਰ ਸਾਨੂੰ ਇਕੱਠੇ ਨਹੀਂ ਹੋਣ ਦਿੱਤਾ ਜਾ ਰਿਹਾ। ਕੁਛ ਸਾਡੇ ਆਗੂ ਬਰਨਾਲਾ ਰੋਕ ਲਏ, ਕੁਛ ਮਾਨਸਾ ਰੋਕ ਲਏ, ਕੁਛ ਬਠਿੰਡੇ। ਰਾਜਸਥਾਨ ਤੋਂ 2000 ਬੰਦਾ ਆ ਰਿਹਾ ਸੀ, ਉਹ ਸੜਕਾਂ ਤੇ ਬੈਠ ਗਿਆ।
ਲੱਖਾ ਸਿਧਾਣਾ ਕਿੱਥੇ ਇਸ ਟਾਈਮ?
ਲੱਖਾ ਸਿਧਾਣਾ ਜੀ, ਉਹ ਜੋ ਕਿੱਥੇ ਹੋਏਗਾ ਸੋ ਦੱਸ ਦੇਗਾ, ਕਾਲ ਆ ਜਾਏਗੀ।
ਸੁੱਖ ਜਗਰਾਉਂ ਨੂੰ ਵੀ ਡਿਟੇਨ।
ਬਿਲਕੁਲ ਜੀ, ਸੁੱਖ ਜਗਰਾਉਂ, ਪੀਪੀ ਸੁਖਵਿੰਦਰ ਨੂੰ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ।
ਬਲਬੀਰ ਸਿੰਘ ਰਾਜੇਵਾਲ ਕਿਸਾਨ ਨੇਤਾ ਇੱਥੇ ਪਹੁੰਚੇ ਸੀਗੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਵਿਚਾਰ ਕਰ ਰਹੇ ਨੇ ਚੰਡੀਗੜ੍ਹ ਦੇ ਵਿੱਚ ਇੱਕ ਪੱਕਾ ਮੋਰਚਾ ਇਸੇ ਪਾਣੀ ਨੂੰ ਲੈ ਕੇ ਲਾਉਣ ਦੇ ਵਾਸਤੇ।
ਦੇਖੋ ਜੀ, ਪਹਿਲਾਂ ਵੀ ਮੋਰਚਾ ਚੰਡੀਗੜ੍ਹ 'ਚ ਬੰਦੀ ਸਿੰਘਾਂ ਦਾ ਚੱਲ ਰਿਹਾ ਹੈ, ਇੱਕ ਮੋਰਚਾ ਸਾਡਾ ਉੱਥੇ ਆਪਣਾ ਡੱਲੇਵਾਲ ਸਾਹਿਬ ਲਾ ਰਹੇ ਹੈ, ਠੀਕ ਹੈ ਨਾ? ਇਸ ਤਰ੍ਹਾਂ ਅਸੀਂ ਵੰਡੇ ਜਾਵਾਂਗੇ। ਇਹਨਾਂ ਸਰਕਾਰਾਂ ਨੂੰ ਪਤਾ ਹੈ, ਇਹਨਾਂ ਨੇ ਆਪਦਾ ਭਾਰਤਮਾਲਾ ਰੋਡ ਬਣਾ ਲੈਣਾ ਸਾਨੂੰ ਵੰਡ ਕੇ। ਸੋ ਇਸ ਕਰਕੇ ਪੰਜਾਬੀਆਂ ਨੂੰ ਇੱਕ ਵਾਰ ਫੇਰ ਅਪੀਲ ਹੈ, ਉਹ ਪੰਜਾਬੀਓ ਰੱਬ ਦਾ ਵਾਸਤਾ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਮਰਨ ਨੂੰ ਇਕੱਠੇ ਹੋ ਜਾਓ।
ਕੀਤੇ ਆ ਤੁਹਾਡੇ ਜਿਹੜੇ?
ਸਾਡੇ ਬਹੁਤ ਸਿੰਘ ਸਾਡੇ ਮੇਨ ਮੇਨ ਆਗੂ ਨੂੰ ਚੱਕ ਕੇ ਲੈ ਕੇ ਜਾ ਰਹੇ ਹੈ ਜੀ। ਜੋ ਬੰਦਾ ਵੀ ਬਹਿੰਦਾ, ਇਹਨਾਂ ਨੂੰ ਪਤਾ ਲੱਗਦਾ, ਚੱਕ ਕੇ ਲੈ ਆਪਣੀ ਵੈਨ ਚ ਠੋਕ ਕੇ ਲੈ ਜਾਂਦੇ ਨੇ।
ਡਿਟੇਨ ਕਿੱਥੇ ਕੀਤਾ ਇਹਨਾਂ ਨੂੰ ਹਿਰਾਸਤ 'ਚ ਲੈ ਕੇ?
ਕੋਈ ਪਤਾ ਨਹੀਂ ਲੱਗ ਰਿਹਾ ਜੀ, ਕੋਈ ਪਤਾ ਨਹੀਂ ਲੱਗ ਰਿਹਾ ਸਾਡੇ ਬੰਦੇ ਨੂੰ ਕਿੱਥੇ ਲੈ ਕੇ ਜਾਣਗੇ, ਕਿੱਥੇ ਨਹੀਂ ਲੈ ਕੇ ਜਾਣਗੇ।
ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਅੰਦੋਲਨ 'ਚ ਨਿਕਲੀ ਹੋਈ ਆ ਤੇ ਹੁਣ ਅੰਦੋਲਨ ਨੂੰ ਦੱਬਿਆ ਜਾ ਰਿਹਾ।
ਬਿਲਕੁਲ ਜੀ, ਪੱਤਰਕਾਰਾਂ ਨੂੰ ਵੀ ਤੁਹਾਨੂੰ ਮੈਂ ਅਪੀਲ ਕਰਦਾ, ਭਗਵੰਤ ਮਾਨ ਨੇ ਜਦੋਂ ਐਮਪੀ ਸੀ ਉਹਨਾਂ ਨੇ ਬਿਆਨ ਦਿੱਤਾ ਸੀ ਗੰਧਲੇ ਪਾਣੀ ਬਾਰੇ ਵੀ ਪ੍ਰੋਟੈਸਟ ਕਰਨਾ ਉੱਥੇ। ਕਿਰਪਾ ਕਰਕੇ ਵੀਡੀਓ, ਜੇ ਤੁਸੀਂ ਸੱਚੇ ਪੱਤਰਕਾਰ ਹੋ, ਨਾਲ ਮੇਰੀ ਵੀਡੀਓ ਨਾਲ ਉਹ ਭਗਵੰਤ ਮਾਨ ਦੀ ਵੀਡੀਓ ਚਲਾ ਦਿਓ, ਜੇ ਗਲਤ ਹੋਏ ਮੈਨੂੰ ਸਾਬਤ ਕਰ ਦਿਓ।
ਲੋਕਾਂ ਦਾ ਸਾਥ ਮਿਲ ਰਿਹਾ ਇੱਥੇ ਕਿਉਂਕਿ ਇਕੱਠ ਘੱਟ ਅੱਜ ਜਿਸ ਹਿਸਾਬ ਦੇ ਨਾਲ।
ਇਕੱਠ ਸੀਗਾ, ਇਕੱਠ ਸੀਗਾ, ਇਕੱਠ ਇਹਨਾਂ ਨੇ ਖਦੇੜ ਦਿੱਤਾ ਇਹਨਾਂ ਦੇ ਪ੍ਰਸ਼ਾਸਨ ਨੇ। ਇਕੱਠ ਸੀਗਾ, ਇਕੱਠ ਬਹੁਤ ਜ਼ਿਆਦਾ ਸੀਗਾ।
ਵੱਲੋਂ ਕਰੋੜਾਂ ਰੁਪਈਆ ਆਇਆ ਬੁੱਢੇ ਨਾਲੇ ਦੀ ਸਫਾਈ ਵਾਸਤੇ।
ਬਿਲਕੁਲ ਜੀ।
ਜਦਕਿ ਉਹਨੂੰ ਸਿਰਫ ਸਜਾਵਟ ਵਾਸਤੇ ਜਿਹੜਾ ਖਰਚ ਕੀਤਾ ਜਾ ਰਿਹਾ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇੱਕ ਬਿਮਾਰ ਦੁਲਹਨ ਨੂੰ ਮੰਜੇ ਤੇ ਪਈ ਨੂੰ ਚੂੜਾ ਚਾੜਾ ਪਾ ਕੇ ਤਿਆਰ ਕਰਕੇ ਰੱਖਤਾ ਵੀ ਵਿਆਹ ਲਈ?
ਬਿਲਕੁਲ ਜੀ, ਮੈਂ ਮਾਨਸਾ ਤੋਂ ਆਇਆ। ਸਾਡੇ ਤਕਰੀਬਨ 70% ਕੈਂਸਰ ਨਾਲ ਮਰ ਰਹੇ ਨੇ ਨੌਜਵਾਨ, ਨਿੱਕੇ ਨਿੱਕੇ ਬੱਚਿਆਂ ਨੂੰ ਪੀਲੀਆ ਹੋ ਰਿਹਾ ਹੈ, ਠੀਕ ਹੈ ਨਹੀਂ ਜੀ, ਪੇਟ ਦੀਆਂ ਬਿਮਾਰੀਆਂ ਲੱਗ ਰਹੀਆਂ ਨੇ। ਇਸ ਕਰਕੇ ਅਸੀਂ ਹੁਣ ਉੱਠੇ ਊਂ ਮਰਨ ਨਾਲੋਂ, ਭਗਵੰਤ ਮਾਨ ਜੀ, ਤੁਹਾਨੂੰ ਵੋਟਾਂ ਪਾਈਆਂ ਸੀ, ਜੇ ਤੁਹਾਡੀ ਜ਼ਮੀਰ ਜਾਗਦੀ ਹੈ ਕਿਰਪਾ ਕਰਕੇ ਬੁੱਢੇ ਨਾਲੇ ਦਾ ਹੱਲ ਕਰ ਦਿਓ, ਨਹੀਂ ਇਹ ਤੁਹਾਡਾ ਇਹ ਮਸਲਾ ਵੱਡਾ ਬਣ ਜਾਣਾ ਹੈ, ਕਿਉਂਕਿ ਤੁਸੀਂ ਆਪ ਬਿਆਨ ਦੇ ਦੇ ਕੇ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਹੋ। ਨਹੀਂ ਜੋ ਬਾਦਲਾਂ ਦਾ ਹਸ਼ਰ ਹੋਇਆ ਤੁਹਾਡਾ ਇਸ ਤੋਂ ਮਾੜਾ ਹੋਏਗਾ।
ਦੇਖ ਸਕਦੇ ਹੋ ਜਿਸ ਤਰੀਕੇ ਦੇ